ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਇੱਥੇ ਪਹੁੰਚੇ, ਕਿਉਂਕਿ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਆਪਣੇ ਵੱਲੋਂ ਕੁਝ ਐਫਰਟਸ ਕਰਨ ਜਾ ਰਿਹਾ, ਜੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਆਲਰੇਡੀ ਜੋ ਕਰ ਰਹੇ ਹਾਂ, ਤੇ ਉਸ ਤੋਂ ਬਾਅਦ ਜੋ ਹੁਣ ਪੰਜਾਬ ਦੇ ਉੱਤੇ ਇੱਕ ਭਾਰੀ ਮੁਸੀਬਤ ਹੜ੍ਹਾਂ ਦੀ ਜਿਹੜੀ ਕੁਦਰਤੀ ਮਾਰ ਲੋਕਾਂ ਨੂੰ ਪਈ ਹੈ, ਕਿਉਂਕਿ ਇਨ ਰੂਟੀਨ ਤਾਂ ਸਾਰਾ ਕੁਛ ਕਰੀਦਾ ਹੀ ਹੈ, ਡਿਪਾਰਟਮੈਂਟ ਵੀ ਲੱਗੇ ਰਹਿੰਦੇ ਆ, ਪਰ ਕਈ ਵਾਰ ਇਸ ਤਰ੍ਹਾਂ ਦੀਆਂ ਕੁਦਰਤ ਦੀਆਂ ਮਾਰਾਂ ਹੁੰਦੀਆਂ ਵੀ ਖੜ੍ਹੇ ਖੜ੍ਹਾਏ ਕੰਮ ਹੈ ਜਿਹੜੇ ਉਹ ਰਹਿ ਜਾਂਦੇ ਆ ਔਰ ਲੋਕਾਂ ਦੀ ਜ਼ਿੰਦਗੀ ਵੀ ਰੁਕ ਜਾਂਦੀ ਹੈ। ਸੋ ਉਹਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਜੋ ਆਪਣਾ ਫਰਜ਼ ਨਿਭਾਉਣ ਜਾ ਰਹੇ ਹਾਂ, ਉਹ ਮੈਂ ਜਾਣਕਾਰੀ ਤੁਹਾਡੇ ਜ਼ਰੀਏ ਇਹ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਲੋਕ ਇਫੈਕਟ ਹੋਏ ਨੇ ਉਹਦੇ ਵਿੱਚ ਇਹ ਜ਼ਰੂਰੀ ਹੋ ਜਾਂਦਾ ਕਿ ਇੱਕ ਤਾਂ ਅਸੀਂ ਇਮੀਡੀਏਟ ਰਿਲੀਫ ਲੋਕਾਂ ਨੂੰ ਦੇਣਾ ਹੁੰਦਾ ਅਤੇ ਉਹਦੇ ਵਿੱਚ ਡਿਸਾਈਡ ਵੀ ਕਰਨਾ ਹੁੰਦਾ ਕਿ ਸਭ ਤੋਂ ਜ਼ਰੂਰੀ ਜਿਹੜਾ ਰਿਲੀਫ ਕਿਹੜਾ। ਤਾਂ ਅਸੀਂ ਬਾਕੀ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖ ਕੇ ਜਿਹੜਾ ਮਨੁੱਖੀ ਜੀਵਨ ਹੈ ਉਹਨੂੰ ਸਭ ਤੋਂ ਵੱਧ ਇੰਪੋਰਟੈਂਸ ਦਿੰਦੇ ਹਾਂ ਕਿ ਮਨੁੱਖੀ ਜਾਨਾਂ ਬਚਾਈਆਂ ਜਾਣ। ਔਰ ਉਹਦੇ ਵਿੱਚ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਅਸੀਂ ਪਹਿਲਾਂ ਤੋਂ ਹੀ ਕੁਛ ਤਰ੍ਹਾਂ ਨਾਲ ਹਾਸ਼ੀਏ ਨਾਲ ਧੱਕੇ ਹੋਏ ਮੰਨਦੇ ਹਾਂ, ਤਾਂ ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗੀ ਸਾਡੇ ਸੀਨੀਅਰ ਸਿਟੀਜ਼ਨ, ਸਾਡੇ ਬਜ਼ੁਰਗ ਜੋ ਇਹਨਾਂ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹਨਾਂ ਲਈ ਜੋ ਅਸੀਂ ਸਪੈਸ਼ਲ ਐਫਰਟਸ ਕਰਨ ਜਾ ਰਹੇ ਹਾਂ, ਤਾਂ ਉਹਦੀ ਜਾਣਕਾਰੀ ਮੈਂ ਦੇਣਾ ਚਾਹਾਂਗੀ, ਕਿਉਂਕਿ ਪਹਿਲਾਂ ਵੀ ਇਹ ਚੱਲਦਾ ਰਹਿੰਦਾ, ਪਰ ਹੁਣ ਅਸੀਂ ਇਸ ਨੂੰ ਇੱਕ ਕਹਿ ਲਓ ਕਿ ਮੁਹਿੰਮ ਵਜੋਂ ਥੋੜ੍ਹਾ ਵਿਗਰਸਲੀ ਇਹਦੇ 'ਤੇ ਕੰਮ ਕਰਾਂਗੇ। ਅੱਜ ਤੋਂ ਸ਼ੁਰੂ ਕਰ ਦਿੱਤਾ, ਕਿਉਂਕਿ ਸਾਡੇ ਕੋਲੇ ਕਈ ਵਾਰ ਲੱਗਦਾ ਕਿ ਅਸੀਂ ਬਜ਼ੁਰਗਾਂ ਨੂੰ ਕਿੱਥੇ ਲੈ ਕੇ ਜਾਈਏ। ਸੋ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਇਕਤਾਲੀ ਬਿਰਧ ਘਰ, ਜਿਹਨੂੰ ਅਸੀਂ ਬਿਰਧ ਆਸ਼ਰਮ ਵੀ ਕਹਿ ਦਿੰਦੇ ਹਾਂ, ਉਹ ਸਾਡੇ ਕੋਲ ਬਣੇ ਹੋਏ ਨੇ। ਦੋ ਸਾਡੇ ਕੋਲੇ ਜਿਹੜੇ ਨਵੇਂ ਬਣੇ ਆ ਮਾਨਸਾ ਅਤੇ ਬਰਨਾਲਾ ਦੇ ਵਿੱਚ, ਇੱਕ ਸਾਡੇ ਕੋਲ ਆਲਰੇਡੀ ਹੁਸ਼ਿਆਰ ਦੇ ਹੁਸ਼ਿਆਰਪੁਰ ਵਿੱਚ ਸਰਕਾਰੀ ਚੱਲ ਰਿਹਾ ਸੀ। ਸੋ ਇਹ ਸਰਕਾਰੀ ਔਰ ਬਾਕੀ ਜਿਹੜੇ ਜਿਨ੍ਹਾਂ ਨੂੰ ਅਸੀਂ ਗ੍ਰਾਂਟ ਦਿੰਦੇ ਹਾਂ ਹਰ ਸਾਲ, ਉਹ ਸਾਰੇ ਰਲਾ ਕੇ ਸਾਡੇ ਕੋਲ ਟੋਟਲ ਇਕਤਾਲੀ ਬਿਰਧ ਆਸ਼ਰਮ ਨੇ। ਸੋ ਜਿਨ੍ਹਾਂ ਦੇ ਵਿੱਚ ਸਾਡੇ ਕੋਲੇ ਹੁਣ ਜਿਹੜੀ ਕਰੰਟ ਵੈਕੈਂਸੀ ਹੈ ਕਿ ਕਿੰਨੇ ਅਸੀਂ ਲੋਕਾਂ ਨੂੰ ਉੱਥੇ ਲਿਜਾ ਸਕਦੇ ਹਾਂ, ਪੰਜ ਸੌ ਬਹੱਤਰ ਦੀ ਸਾਡੇ ਕੋਲ ਕਪੈਸਿਟੀ ਹੈ ਕਿ ਅਸੀਂ ਉਹਨਾਂ ਬਜ਼ੁਰਗਾਂ ਨੂੰ ਉੱਥੇ ਲੈ ਕੇ ਜਾ ਸਕਦੇ ਹਾਂ। ਇਸ ਕਪੈਸਿਟੀ ਨੂੰ ਅਸੀਂ ਵਧਾ ਕੇ ਸੱਤ ਸੌ ਤੱਕ ਵੀ ਲਿਜਾ ਸਕਦੇ ਹਾਂ। ਸੋ ਅਸੀਂ ਆਪਣੀਆਂ ਟੀਮਾਂ ਗਠਿਤ ਕਰ ਦਿੱਤੀਆਂ ਨੇ, ਜਿਹੜੀਆਂ ਕਿ ਸਾਰੀਆਂ ਟੀਮਾਂ ਨੇ ਪਹਿਲਾਂ ਵੀ ਪੰਜਾਬ 'ਚ ਬਹੁਤ ਵਧੀਆ ਕੰਮ ਬੈਗਰੀ ਦੇ ਅਗੇਂਸਟ ਕੀਤਾ ਸੀ। ਹੁਣ ਅਸੀਂ ਉਹਨਾਂ ਸਾਰੀਆਂ ਟੀਮਾਂ ਨੂੰ ਸਾਡੇ ਜ਼ਿਲ੍ਹਾ ਭਲਾਈ, ਸਾਡੇ ਡੀ ਪੀ ਓਜ਼, ਜ਼ਿਲ੍ਹਾ ਪ੍ਰੋਗਰਾਮ ਅਫਸਰ, ਸਾਡੇ ਜਿਹੜੇ ਚਾਈਲਡ ਪ੍ਰੋਟੈਕਸ਼ਨ ਆਫੀਸਰ ਔਰ ਸਾਡੇ ਸੀ ਡੀ ਪੀ ਓ, ਸਾਡੇ ਆਂਗਣਵਾੜੀ ਵਰਕਰਸ, ਇਹ ਸਾਰੇ ਜਿਹੜੀ ਜਿੱਥੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ ਵਿਜ਼ਿਟ ਕਰਨਗੇ, ਉੱਥੇ ਰੋਜ਼ਾਨਾ ਜਾਣਗੇ ਔਰ ਜਿੱਥੇ ਸਾਡੇ ਬਜ਼ੁਰਗਾਂ ਨੂੰ ਅਸੀਂ ਇਹ ਫੀਲ ਕਰਦੇ ਹਾਂ ਕਿ ਬਜ਼ੁਰਗ ਅਸੀਂ ਉਸ ਏਰੀਏ 'ਚ ਜਾਂ ਕੈਂਪ ਏਰੀਏ 'ਚ, ਕਿਉਂਕਿ ਇਹ ਸਥਿਤੀ ਇਹੋ ਜਿਹੀ ਹੁੰਦੀ ਹੈ, ਬਜ਼ੁਰਗ ਬਿਮਾਰੀਆਂ ਨਾਲ ਵੀ ਛੇਤੀ ਘਿਰ ਜਾਂਦੇ ਆ ਔਰ ਹੜ੍ਹਾਂ ਤੋਂ ਬਾਅਦ ਜਿਹੜਾ ਬਿਮਾਰੀਆਂ ਦਾ ਅਟੈਕ ਹੁੰਦਾ ਉਹ ਵੀ ਅਸੀਂ ਧਿਆਨ 'ਚ ਰੱਖਦੇ ਹੋਏ ਆਪਣੇ ਬਜ਼ੁਰਗਾਂ ਨੂੰ ਸੁਰੱਖਿਅਤ ਥਾਵਾਂ 'ਤੇ ਲੈ ਕੇ ਜਾਣ ਲਈ ਆਪਣੀਆਂ ਟੀਮਾਂ ਲਗਾ ਦਿੱਤੀਆਂ ਨੇ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ, ਕਈ ਵਾਰ ਲੋਕਾਂ ਨੂੰ ਹੁੰਦਾ ਕਿ ਪਤਾ ਨਹੀਂ ਕਿੱਥੇ ਲੈ ਜਾਣਗੇ, ਸੋ ਜਿੱਥੇ ਵੀ ਅਸੀਂ ਲੈ ਕੇ ਜਾਵਾਂਗੇ ਬਿਰਧ, ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਇਹ ਬਿਰਧ ਘਰ ਬਣੇ ਹੋਏ ਨੇ ਔਰ ਉੱਥੇ ਅਸੀਂ ਵਧੀਆ ਪ੍ਰਬੰਧ ਖਾਣ ਪੀਣ ਦਾ, ਬਜ਼ੁਰਗਾਂ ਨੂੰ ਕੱਪੜੇ, ਰਿਹਾਇਸ਼, ਜੋ ਵੀ ਉਹਨਾਂ ਦੀ ਡੇਲੀ ਨਸੈਸਿਟੀਜ਼, ਨਹਾਉਣਾ ਧੋਣਾ, ਖਾਣਾ ਪੀਣਾ, ਮੈਡੀਸਨ, ਰੈਗੂਲਰ ਚੈੱਕਅਪ, ਇਹ ਸਾਰਾ ਉੱਥੇ ਮੁਹੱਈਆ ਆਲਰੇਡੀ ਵੀ ਕਰਾ ਰਹੇ ਹਾਂ ਔਰ ਜਿਨ੍ਹਾਂ ਨੂੰ ਅਸੀਂ ਲੈ ਕੇ ਜਾਵਾਂਗੇ, ਜਿਹੜੇ ਵਿਲਿੰਗ ਹੋਣਗੇ, ਉਹਨਾਂ ਨੂੰ ਵੀ ਅਸੀਂ ਕਰਾਵਾਂਗੇ। ਜੇਕਰ ਸਾਡੇ ਕੋਈ ਬਜ਼ੁਰਗ ਹੈਂਡੀਕੈਪ ਨੇ ਤਾਂ ਅਸੀਂ ਉਹਨਾਂ ਨੂੰ ਵੀ ਉੱਥੇ ਲੈ ਕੇ ਜਾਵਾਂਗੇ, ਕਿਉਂਕਿ ਬਹੁਤ ਸਾਰੇ ਲੋਕ ਵੀਡੀਓਜ਼ ਸ਼ੇਅਰ ਕਰ ਰਹੇ ਨੇ ਕਿ ਨੱਬੇ ਸਾਲ ਦੇ ਬਜ਼ੁਰਗ ਅਸੀਂ ਇਹਨਾਂ ਨੂੰ ਲੈ ਕੇ ਬਾਹਰ ਨਹੀਂ ਜਾ ਸਕਦੇ। ਸੋ ਉੱਥੇ ਸਾਡੀਆਂ ਟੀਮਾਂ ਤਾਇਨਾਤ ਰਹਿਣਗੀਆਂ ਔਰ ਜਿਹੜੇ ਵੀ ਇਹਨਾਂ ਬਿਰਧ ਘਰਾਂ ਦੇ ਵਿੱਚ ਸਾਡੇ ਸੁਪਰਡੈਂਟ ਲਗਾਏ ਹੋਏ ਨੇ, ਅਸੀਂ ਉਹ ਸਾਰੇ ਹੀ ਉਹਨਾਂ ਦੀ ਫੋਨ ਨੰਬਰ ਡਿਟੇਲਸ ਜਿਹੜੀ ਹੈ ਉਹ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੈਲਪਲਾਈਨ ਜਾਰੀ ਕੀਤੀ ਹੈ ਜ਼ੀਰੋ ਵਨ ਏਟ ਵਨ ਬਾਈ ਚਾਰ ਡਬਲ ਜ਼ੀਰੋ ਚੌਂਹਠ, ਇਹ ਉਹਨਾਂ ਨੂੰ ਅਸੀਂ ਲਿਸਟਾਂ, ਫੋਨ ਨੰਬਰ ਪ੍ਰੋਵਾਈਡ ਕਰਾ ਦਿੱਤੇ ਨੇ ਤਾਂ ਕਿ ਕੋਈ ਵੀ ਹੜ੍ਹਾਂ ਦੇ ਰਿਲੇਟਡ ਕੋਈ ਫੋਨ ਆਉਂਦਾ ਤਾਂ ਇਮੀਡੀਏਟਲੀ ਸਾਡੀਆਂ ਟੀਮ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਉਹਨਾਂ ਨੂੰ ਸੁਰੱਖਿਅਤ ਜਗ੍ਹਾ 'ਤੇ ਲੈ ਕੇ ਜਾ ਸਕੀਏ। ਦੂਸਰੀ ਗੱਲ ਜਿਹੜੀ ਸਾਡਾ ਵਿਭਾਗ ਕਰਦਾ, ਬੱਚਿਆਂ ਦੀ ਗੱਲ ਅਸੀਂ ਕਰਦੇ ਹਾਂ। ਸੋ ਬੱਚਿਆਂ ਦੇ ਲਈ ਵੀ ਅਸੀਂ ਬਾਲ ਘਰ ਹੈ ਜਿਹੜੇ ਉਹਨਾਂ ਦੇ ਵਿੱਚ ਵੈਕੈਂਸੀ ਪ੍ਰੋਵਾਈਡ ਕਰ ਲਈ ਹੈ ਕਿ ਅਸੀਂ ਬੱਚਿਆਂ ਨੂੰ, ਕਿਉਂਕਿ ਜ਼ਿਆਦਾਤਰ ਪੇਰੈਂਟਸ ਜਿਹੜੇ ਬੱਚਿਆਂ ਨੂੰ ਕਈ ਵਾਰੀ ਨਹੀਂ ਇਕੱਲੇ ਛੱਡਣਾ ਚਾਹੁੰਦੇ, ਪਰ ਅਸੀਂ ਉਹਨਾਂ ਲਈ ਵੀ ਆਂਗਣਵਾੜੀ ਸੈਂਟਰ ਵੀ ਖਾਲੀ ਕਰਾ ਲਏ ਨੇ ਤਾਂ ਕਿ ਅਸੀਂ ਵਿਦ ਮਦਰ ਵੀ ਉਹਨਾਂ ਨੂੰ ਉੱਥੇ ਲੈ ਕੇ ਜਾ ਸਕੀਏ। ਔਰ ਜੋ ਸਾਡਾ ਵਿਭਾਗ ਡਾਈਟ ਪ੍ਰੋਵਾਈਡ ਕਰਦਾ ਆਂਗਣਵਾੜੀ ਸੈਂਟਰਾਂ ਦੇ ਥਰੂ, ਉਹ ਅਸੀਂ ਲਗਾਤਾਰ ਉਹਨਾਂ ਨੂੰ ਉੱਥੇ ਜਿਹੜੇ ਅਫੈਕਟਡ ਏਰੀਆਜ਼ ਨੇ ਉੱਥੇ ਸਾਡੀਆਂ ਟੀਮਾਂ ਪਹੁੰਚਾਉਣਗੀਆਂ, ਜਿਹਦੇ ਵਿੱਚ ਖਿਚੜੀ, ਦਲੀਆ ਸ਼ਾਮਲ ਹੈ। ਔਰ ਇਹ ਸਾਡੀ ਡਾਈਟ ਵੈਸੇ ਰੈਡੀ ਟੂ ਮੇਡ ਹੁੰਦੀ ਹੈ ਕਿ ਇਹਨੂੰ ਅਸੀਂ ਉਬਾਲ ਕੇ ਪਾਣੀ 'ਚ ਇਮੀਡੀਏਟਲੀ ਕੰਜ਼ਿਊਮ ਕਰ ਸਕਦੇ ਹਾਂ, ਉਹਦੇ ਵਿੱਚ ਕੋਈ ਬਹੁਤਾ ਖਿਲਾਰੇ ਦੀ ਲੋੜ ਨਹੀਂ ਪੈਂਦੀ। ਸੋ ਵੱਧ ਤੋਂ ਵੱਧ ਲੋਕਾਂ ਤੱਕ ਅਸੀਂ ਪਹੁੰਚਾਵਾਂਗੇ। ਔਰ ਅਸੀਂ ਇਹ ਵੀ ਰਿਕੁਐਸਟ ਕੀਤੀ ਹੈ, ਕਈ ਵਾਰੀ ਸੈਂਟਰ ਗੌਰਮੈਂਟ ਦੀ ਕੁਛ ਕੰਡੀਸ਼ਨਸ ਹੁੰਦੀਆਂ ਕਿ ਉਹਦੀ ਫੇਸ ਰੈਕੋਗਨੀਸ਼ਨ ਕਰੋ, ਸੋ ਉਹ ਸਾਰੀਆਂ ਕੰਡੀਸ਼ਨਸ ਅਸੀਂ ਹਟਾਉਣ ਦੀ ਰਿਕੁਐਸਟ ਕੀਤੀ ਹੈ ਵੀ ਇਹਦੇ ਵਿੱਚ ਕੋਈ ਲਿਮਿਟ ਨਹੀਂ ਅਸੀਂ ਰੱਖਾਂਗੇ ਵੀ ਕਿਹਨੂੰ ਰਾਸ਼ਨ ਦੇਣਾ ਹੈ, ਕਿਹਨੂੰ ਨਹੀਂ ਦੇਣਾ। ਇਹਦੇ ਵਿੱਚ ਅਸੀਂ ਸਾਡੀਆਂ ਪ੍ਰੈਗਨੈਂਟ ਲੇਡੀਜ਼, ਸਾਡੇ ਛੋਟੇ ਬੱਚੇ, ਬੱਚਿਆਂ ਨੂੰ ਦੁੱਧ ਚੁੰਘਾਉਣ ਵਾਲੀਆਂ ਮਾਵਾਂ, ਇਹ ਸਾਰੀਆਂ ਸ਼ਾਮਲ ਰਹਿਣਗੀਆਂ। ਔਰ ਇਸ ਤੋਂ ਬਾਅਦ ਕਈ ਵਾਰੀ ਸਾਡੀਆਂ ਪ੍ਰੈਗਨੈਂਟ ਲੇਡੀਜ਼ ਆ ਜਿਹੜੀਆਂ, ਉਹ ਵੀ ਬਹੁਤ ਹੋਣਗੀਆਂ ਜਿਹੜੀਆਂ ਇਹਨਾਂ ਹੜ੍ਹਾਂ ਦੇ ਹਾਲਾਤਾਂ 'ਚ ਫਸੀਆਂ ਹੋਣਗੀਆਂ। ਅਸੀਂ ਆਪਣੇ ਸਖੀ ਵਨ ਸਟਾਪ ਸੈਂਟਰ, ਜੋ ਹਰ ਜ਼ਿਲ੍ਹੇ ਦੇ ਹਸਪਤਾਲ ਵਿੱਚ ਆਲਰੇਡੀ ਖੋਲ੍ਹੇ ਹੋਏ ਆ ਔਰ ਸਰਵਿਸਿਜ਼ ਵੀ ਪ੍ਰੋਵਾਈਡ ਕਰ ਕਰ ਰਹੇ ਆ, ਅਸੀਂ ਉਹਨਾਂ ਨੂੰ ਵੀ ਉਹਨਾਂ ਲੇਡੀਜ਼ ਦੇ ਲਈ ਜਿਹੜਾ ਵੇਕੈਂਟ ਕਰਵਾ ਲਿਆ ਹੈ ਤਾਂ ਕਿ ਅਸੀਂ ਪ੍ਰੈਗਨੈਂਟ ਲੇਡੀਜ਼ ਨੂੰ ਸਖੀ ਵਨ ਸਟਾਪ ਸੈਂਟਰਸ ਦੇ ਵਿੱਚ ਲਿਜਾ ਸਕੀਏ। ਸੋ ਇਸ ਤੋਂ ਬਿਨਾਂ ਇੱਕ ਵੱਡੀ, ਕਿਉਂਕਿ ਔਰਤਾਂ ਨਾਲ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ, ਜਿੱਥੇ ਮੈਂ ਸਪਲੀਮੈਂਟਰੀ ਨਿਊਟ੍ਰੀਸ਼ਨ ਦੀ ਗੱਲ ਕਰਦੀ ਹਾਂ, ਉੱਥੇ ਅਸੀਂ ਜੋ ਸੈਨੇਟਰੀ ਪੈਡਸ ਵੀ ਜਿਹੜੀਆਂ ਆਪਣੀਆਂ ਭੈਣਾਂ ਨੂੰ ਮੁਹੱਈਆ ਕਰਾਉਣ ਜਾ ਰਹੇ ਹਾਂ, ਕਿਉਂਕਿ ਕਈ ਮੁਸ਼ਕਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜੋ ਦੱਸ ਨਹੀਂ ਸਕਦੀਆਂ ਔਰਤਾਂ ਓਪਨਲੀ। ਸੋ ਸਾਡੀਆਂ ਆਂਗਣਵਾੜੀ ਵਰਕਰ, ਸਾਡੀ ਸੀ ਡੀ ਪੀ ਓਸ, ਉਹ ਸੈਨੇਟਰੀ ਪੈਡਸ, ਹਾਲਾਂਕਿ ਇਹ ਸਕੀਮ ਸਾਡੀ ਵਰਲਡ ਬੈਂਕ ਨਾਲ ਚੱਲ ਰਹੀ ਸੀ ਔਰ ਅਸੀਂ ਇਹਨੂੰ ਵਿਗਰਸਲੀ ਹਲੇ ਚੰਗੇ ਤੌਰ 'ਤੇ ਸ਼ੁਰੂ ਕਰਨਾ ਸੀ, ਪਰ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਇਹ ਸਾਰਾ ਕੁਛ ਡਿਸਟਰੀਬਿਊਟ ਪਹਿਲਾਂ ਹੀ ਕਰਨ ਜਾ ਰਹੇ ਹਾਂ। ਔਰ ਇਹਦੇ 'ਤੇ ਵੀ ਅਸੀਂ ਜਿਹੜੀ ਕੰਡੀਸ਼ਨ ਇੱਕ ਲਗਾਈ ਜਾਂਦੀ ਹੈ ਕਿ ਫੇਸ ਰਿਕੋਗਨੀਸ਼ਨ ਜ਼ਰੂਰੀ ਹੈ, ਆਧਾਰ ਕਾਰਡ ਜ਼ਰੂਰੀ ਹੈ, ਕਿਸੇ ਵੀ ਬੈਨੀਫਿਸ਼ਰੀ ਨੂੰ ਇਹ ਬੈਨੀਫਿਟ ਦੇਣਾ ਹੈ ਸੈਨੇਟਰੀ ਪੈਡ ਵਾਲਾ, ਤਾਂ ਉਹ ਵੀ ਅਸੀਂ ਬਿਲਕੁਲ ਸੈਂਟਰ ਗੌਰਮੈਂਟ ਨੂੰ ਲਿਖ ਦਿੱਤਾ ਕਿ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਐਗਜ਼ੈਂਪਸ਼ਨ ਚਾਹਾਂਗੇ ਔਰ ਇਹ ਸਾਰੇ ਕਿਤੇ ਅਸੀਂ ਡਿਸਟਰੀਬਿਊਟ ਕਰਾਂਗੇ। ਇਹ ਮਾਨਸਾ ਅਸੀਂ ਜਿਹੜਾ ਬਿਰਧ ਆਸ਼ਰਮ ਨਵਾਂ ਖੋਲ੍ਹਣਾ ਸੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੇ ਹਾਲਾਤਾਂ ਨੂੰ ਦੇਖਦੇ ਹੋਏ ਬਦਲਣੀਆਂ ਪੈਂਦੀਆਂ ਨੇ। ਬਹੱਤਰ ਦੀ ਕਪੈਸਿਟੀ ਵਾਲਾ ਇਹ ਬਿਰਧ ਆਸ਼ਰਮ, ਜਿਵੇਂ ਪਹਿਲਾਂ ਅਸੀਂ ਬਰਨਾਲਾ ਖੋਲ੍ਹਿਆ ਸੀ, ਬਹੁਤ ਹੀ ਆਧੁਨਿਕ, ਉਹ ਅਕਤੂਬਰ 'ਚ ਅਸੀਂ ਖੋਲ੍ਹਣਾ ਸੀ ਸੀਨੀਅਰ ਸਿਟੀਜ਼ਨ ਡੇ 'ਤੇ, ਸਾਰਾ ਕੁਛ ਉਹਦੇ 'ਚ ਰੈਡੀ ਕਰ ਲਿਆ ਗਿਆ, ਪਰ ਅਸੀਂ ਇਹ ਕੱਲ੍ਹ ਤੋਂ ਹੀ ਜਿਹੜਾ ਬਿਰਧ ਆਸ਼ਰਮ ਖੋਲ੍ਹਣ ਜਾ ਰਹੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਮੁਤਾਬਕ। ਸੋ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਕਈ ਵਾਰੀ ਹੈਲਪਲਾਈਨ ਬਿਜ਼ੀ ਵੀ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਫੋਨ ਕਰਦੇ ਹੋਣਗੇ। ਸੋ ਸਾਡੀਆਂ ਪਹਿਲਾਂ ਤੋਂ ਚੱਲ ਰਹੀਆਂ ਹੈਲਪਲਾਈਨਸ ਹੈ ਜਿਹੜੀਆਂ ਆਲਰੇਡੀ ਚੱਲ ਰਹੀਆਂ, ਮੈਂ ਉਹ ਵੀ ਧਿਆਨ 'ਚ ਲਿਆਉਣਾ ਚਾਹਾਂਗੀ ਕਿ ਵਨ ਜ਼ੀਰੋ ਨਾਈਨ ਏਟ ਸਾਡੀ ਬੱਚਿਆਂ ਦੀ ਹੈਲਪ ਲਈ ਹੈ ਹੈਲਪਲਾਈਨ, ਇਸੇ ਤਰ੍ਹਾਂ ਵਨ ਏਟ ਵਨ ਔਰਤਾਂ ਦੀ ਹੈਲਪ ਲਈ ਹੈ ਅਤੇ ਚੌਦਾਂ ਪੰਜ ਸੌ ਸਤਾਹਠ ਇਹ ਬਜ਼ੁਰਗਾਂ ਦੀ ਹੈਲਪਲਾਈਨ ਹੈ। ਜੇਕਰ ਕਿਤੇ ਸਾਨੂੰ ਲੱਗੇ ਵੀ ਅਸੀਂ ਇੱਕ ਫੋਨ 'ਤੇ ਕੋਈ ਇੱਕ ਹੈਲਪਲਾਈਨ ਕੰਮ ਨਹੀਂ ਕਰ ਰਹੀ, ਇਹਨਾਂ 'ਚੋਂ ਕਿਤੇ ਵੀ ਤੁਸੀਂ ਫੋਨ ਕਰੋਗੇ ਤਾਂ ਚਾਹੇ ਉਹ ਬੱਚੇ ਲਈ ਕਰੋਗੇ, ਬਜ਼ੁਰਗਾਂ ਲਈ ਕਰੋਗੇ, ਔਰਤਾਂ ਲਈ ਕਰੋਗੇ, ਤਾਂ ਸਾਡੀ ਟੀਮ ਹੈ ਜਿਹੜੀ ਉਹ ਇਮੀਡੀਏਟਲੀ ਉਹਦੇ 'ਤੇ ਰਿਐਕਟ ਕਰੇਗੀ, ਰਿਸਪੋਂਸ ਕਰੇਗੀ। ਔਰ ਇਹਦਾ ਸਾਰਿਆਂ ਦਾ, ਕਿਉਂਕਿ ਇਹ ਕਈ ਵਾਰੀ ਹੋ ਜਾਂਦਾ ਵੀ ਅਸੀਂ ਕਹਿ ਦਿੰਦੇ ਹਾਂ ਅਤੇ ਗਰਾਊਂਡ ਲੈਵਲ 'ਤੇ ਹੁੰਦਾ ਨਹੀਂ, ਅਤੇ ਉਹ ਲੋਕ ਜਿਹੜੇ ਸਮਝਦੇ ਆ ਕਿ ਇਹ ਤਾਂ ਸਿਰਫ ਬਿਆਨਬਾਜ਼ੀ ਹੈ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਡੇਲੀ ਮੋਨੀਟਰਿੰਗ ਇਹਦੀ ਕਰਾਂਗੇ ਕਿ ਅੱਜ ਦੇ ਦਿਨ ਅਸੀਂ ਕਿੰਨੇ ਲੋਕਾਂ ਨਾਲ ਸੰਪਰਕ ਕੀਤਾ, ਕਿੰਨੇ ਬਜ਼ੁਰਗਾਂ ਨੂੰ ਅਸੀਂ ਰਾਹਤ ਪਹੁੰਚਾਈ, ਕਿੰਨੇ ਬੱਚਿਆਂ ਨੂੰ ਪਹੁੰਚਾਈ। ਸੋ ਜਿੰਨੇ ਵੀ ਦਿਨ ਆਫਤ ਹੈ, ਅਸੀਂ ਆਪਣੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਅਤੇ ਮਹਿਲਾਵਾਂ ਨੂੰ, ਉਹਨਾਂ ਨੂੰ ਸੇਫ ਕਰਨ ਲਈ ਲਗਾਤਾਰ ਯਤਨ ਕਰਾਂਗੇ। ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਹੈ।
ਮੈਡਮ, ਇਹੋ ਜਿਹੇ ਮੌਕੇ ਤਾਂ ਜਿਹੜਾ ਹੁੰਦਾ ਹੀ ਰਹਿਣਾ ਪਸੰਦ ਕਰਦਾ, ਚਾਹੇ ਉਹ ਬੱਚਾ ਹੈ, ਚਾਹੇ ਬਜ਼ੁਰਗ ਹੈ। ਆਪਾਂ ਨੂੰ ਸਮਝ ਨਹੀਂ ਆਇਆ ਕਿ ਉਹ ਬਜ਼ੁਰਗ ਕਿਵੇਂ ਤੁਹਾਡੇ ਕੋਲ ਆ ਜਾਊਗਾ ਜੀ ਆਪਣੇ ਪਰਿਵਾਰ ਨੂੰ ਛੱਡ ਕੇ।
ਦੇਖੋ, ਅਸੀਂ ਬਜ਼ੁਰਗ ਨੂੰ ਇਹ ਨਹੀਂ ਕਹਿ ਰਹੇ ਕਿ ਬਜ਼ੁਰਗ ਸਾਡੇ ਕੋਲ ਚੱਲ ਕੇ ਆਵੇ। ਸਾਡੇ ਜਿਹੜੇ ਜ਼ਿਲ੍ਹਾ ਪੱਧਰੀ ਕੈਂਪ ਏਰੀਆ ਬਣਾਏ ਗਏ ਨੇ, ਉਹਨਾਂ ਵਿੱਚ ਸਾਡੀ ਟੀਮ ਜਾਏਗੀ ਔਰ ਜਿਹੜਾ ਕੋਈ ਵਿਲਿੰਗ ਹੋਏਗਾ ਕਿ ਇਹ ਬਜ਼ੁਰਗ ਇੱਥੇ ਰੱਖਣਾ ਔਖਾ ਹੋ ਗਿਆ, ਕਿਉਂਕਿ ਇਹ ਤਾਂ ਹੈ ਨਹੀਂ ਵੀ ਅਸੀਂ ਕਿਤੇ ਪਤਾ ਨਹੀਂ ਕਿੱਥੇ ਲੈ ਜਾਵਾਂਗੇ, ਬਿਲਕੁਲ ਉਹਨਾਂ ਨੂੰ ਦੱਸ ਕੇ ਲੈ ਕੇ ਜਾਵਾਂਗੇ ਔਰ ਜਿੰਨੇ ਦਿਨ ਕੋਈ ਮੁਸੀਬਤ ਹੈ, ਉਨੇ ਦੇਰ ਅਸੀਂ ਬਜ਼ੁਰਗਾਂ ਨੂੰ ਰੱਖ ਸਕਦੇ ਹਾਂ, ਸੰਭਾਲ ਕਰ ਸਕਦੇ ਹਾਂ।
ਪਰ ਮੋਸਟਲੀ ਪਰਿਵਾਰ ਹੀ ਰੈਸਕਿਊ ਕੀਤੇ ਜਾ ਰਹੇ ਨੇ ਜੀ ਉੱਥੋਂ, ਕੋਈ ਇਹੋ ਜਿਹੀ ਥਾਂ ਤੇ ਤਾਂ ਪਰਿਵਾਰ ਛੱਡੇ ਨਹੀਂ ਜਾ ਰਿਹਾ। ਪੰਜਾਬ ਸਰਕਾਰ ਮੋਸਟਲੀ ਰੈਸਕਿਊ ਕਰਕੇ ਉਹਨਾਂ ਨੂੰ ਰਾਹਤ ਕੇਂਦਰਾਂ ਵਿੱਚ ਲੈ ਕੇ ਜਾ ਰਹੀ ਹੈ, ਜਿੱਥੇ ਪਰਿਵਾਰ ਵੀ ਰਹਿ ਸਕਦਾ, ਫੈਮਿਲੀ ਵੀ ਰਹਿ ਸਕਦੀ।
ਦੇਖੋ ਦੇਖੋ ਬਿਲਕੁਲ ਲੈ ਕੇ ਜਾ ਰਹੀ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਸੁਸਾਇਟੀ ਦਾ ਕੁਛ ਪਾਰਟ ਇਹੋ ਜਿਹਾ ਹੁੰਦਾ, ਇਹ ਸਿਰਫ ਹੜ੍ਹਾਂ ਤੱਕ ਨਹੀਂ, ਹੜ੍ਹਾਂ ਤੋਂ ਬਾਅਦ ਜੋ ਬਿਮਾਰੀਆਂ ਦਾ ਸੀਜ਼ਨ ਚੱਲੇਗਾ ਉਹ ਵੀ ਧਿਆਨ 'ਚ ਆਊਗਾ ਔਰ ਉਹਦੇ ਵਿੱਚ ਜਿਹੜੇ ਲੋਕ ਲੋਅਰ ਇਮਿਊਨਿਟੀ ਵਾਲੇ ਹੁੰਦੇ ਆ, ਜਿਨ੍ਹਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੁੰਦੀ ਹੈ, ਉਹ ਸਾਡੇ ਡਿਪਾਰਟਮੈਂਟ ਦਾ ਫਰਜ਼ ਹੈ ਔਰ ਉਹ ਅਸੀਂ ਕਰਾਂਗੇ।
ਤੁਸੀਂ ਮੈਂ ਐਗਜ਼ਾਮਪਲ ਦੀ ਗੱਲ ਕੀਤੀ, ਉਹ ਕਿਹੜੇ ਤੁਸੀਂ ਯਾਨੀ ਕਿ ਕੀ ਕੀ ਹੈ ਕੈਂਪ ਗਵਰਨਮੈਂਟ ਆਫ ਇੰਡੀਆ ਦੀ ਸਕੀਮਸ ਆਪਣੇ ਕੋਲ ਚੱਲਦੀਆਂ
ਐਫ ਆਰ ਐਸ ਦੀ ਗੱਲ ਕਰ ਰਹੇ ਹੋ?
ਦੇਖੋ, ਮੈਂ ਇਹ ਕਲੀਅਰ ਕਰਨਾ ਚਾਹਾਂਗੀ ਕਿ ਜੋ ਜੋ ਸਕੀਮਾਂ ਅਸੀਂ ਕੇਂਦਰ ਸਰਕਾਰ ਨਾਲ ਰਲ ਕੇ ਚਲਾਉਂਦੇ ਹਾਂ, ਜਿਹਦੇ 'ਚ ਅਸੀਂ ਬੱਚਿਆਂ ਨੂੰ ਨਿਊਟ੍ਰੀਸ਼ਨ ਦਿੰਦੇ ਹਾਂ, ਉਹਦੇ ਵਿੱਚ ਸਰਕਾਰ ਦੀਆਂ ਕੰਡੀਸ਼ਨਸ ਹੁੰਦੀਆਂ ਨੇ ਵੀ ਕੋਈ ਵੀ ਬੈਨੀਫਿਸ਼ਰੀ ਇਹਦਾ ਬੈਨੀਫਿਟ ਲੈਣ ਆਉਂਦਾ ਤਾਂ ਉਹਦੀ ਇੱਕ ਫੋਟੋ ਪਾਈ ਜਾਵੇ, ਉਹਦੇ ਆਧਾਰ ਕਾਰਡ ਪਾਇਆ ਜਾਵੇ।
ਐਗਜ਼ਾਮਪਲ ਨੂੰ ਕਿਹਾ ਉਹਨਾਂ ਦੇ ਪੇ ਦੱਸ ਦਿਓ।
ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਨੂੰ ਇਹ ਚਿੱਠੀ ਲਿਖੀ ਹੈ ਕਿ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸੇ ਦਾ ਆਧਾਰ ਕਾਰਡ ਜਾਂ ਫੋਟੋ ਖਿੱਚ ਕੇ ਨਹੀਂ ਪਾ ਸਕਦੇ ਔਰ ਕਿਸੇ ਵੀ ਲਿਮਿਟ ਤੋਂ ਬਿਨਾਂ ਜਿਹੜਾ ਜਿਹੜੀ ਫੈਸਿਲਿਟੀ ਉਹ ਦਿੱਤੀ ਜਾਵੇਗੀ।
ਤੇ ਰਿਪਲਾਈ ਆਇਆ ਕਿ ਨਹੀਂ ਭੇਜਿਆ ਮੈਡਮ ਉਹਨਾਂ
ਦੇਖੋ, ਹਜੇ ਤਾਂ ਸ਼ੁਰੂ ਕੀਤਾ, ਰਿਪਲਾਈ ਨਾ ਵੀ ਆਵੇਗਾ, ਪਰ ਇਹ ਕੇਂਦਰ ਸਰਕਾਰ ਨੂੰ ਇਹ ਆਪ ਹੀ ਦੇਖਣਾ ਬਣਦਾ ਕਿ ਇਹੋ ਜਿਹੀਆਂ ਆਫਤਾਂ ਦੇ ਵਿੱਚ ਅਸੀਂ ਇਹੋ ਜਿਹੀਆਂ ਲਿਮਿਟੇਸ਼ਨਸ ਲਗਾ ਹੀ ਨਹੀਂ ਸਕਦੇ।
ਮੈਡਮ, ਇਹ ਜਿਹੀ ਰਿਆਇਤਾਂ ਲੈਣ ਵਾਸਤੇ ਛੇ ਛੇ ਮਹੀਨੇ ਲੱਗ ਜਾਂਦੇ ਆ, ਲੋੜ ਆਪਾਂ ਨੂੰ ਅੱਜ ਹੈ, ਤਾਂ ਫਿਰ ਉਸ ਸੀਨ 'ਚ ਆਪਾਂ ਕੀ ਕਰਾਂਗੇ? ਕੀ ਆਪਾਂ ਜੇਬ 'ਚੋਂ ਖਰਚ ਕਰਾਂਗੇ ਜਾਂ ਨਹੀਂ ਕਰਾਂਗੇ, ਜਾਂ ਰਿਆਇਤ ਆਉਣ ਦਾ ਇੰਤਜ਼ਾਰ ਕਰਾਂਗੇ?
ਦੇਖੋ, ਬਿਲਕੁਲ, ਜੋ ਇਹ ਨਹੀਂ ਹੈ ਕਿ ਸਾਡੇ ਕੋਲ ਕੁਛ ਹੈ ਨਹੀਂ, ਅਸੀਂ ਸਾਰਾ ਕੁਛ ਪਹਿਲਾਂ ਵੀ ਪ੍ਰੋਵਾਈਡ ਕਰਾ ਰਹੇ ਹਾਂ ਔਰ ਇਮੀਡੀਏਟਲੀ ਅੱਜ ਤੋਂ ਹੀ ਅਸੀਂ ਸ਼ੁਰੂ ਕਰ ਰਹੇ ਹਾਂ। ਅੱਜ ਵੀ ਪਹੁੰਚ ਗਿਆ ਔਰ ਕੱਲ੍ਹ ਤੋਂ ਅਸੀਂ ਸਾਰੀ ਮੋਨੀਟਰਿੰਗ ਵੀ ਕਰਾਂਗੇ। ਸਾਨੂੰ ਕਿਤੋਂ ਪਰਮਿਸ਼ਨ ਨਹੀਂ ਲੈਣੀ ਕਿ ਅਸੀਂ ਆਹ ਦੇਣਾ ਤਾਂ ਸਾਨੂੰ ਪਰਮਿਟ ਕੀਤਾ ਜਾਵੇ। ਮੈਂ ਸਿਰਫ ਇਹ ਕਹਿ ਰਹੀ ਹਾਂ ਕਿ ਜਿੱਥੇ ਸਾਨੂੰ ਕੋਈ ਆਧਾਰ ਕਾਰਡ ਦੀ ਲੋੜ ਹੈ, ਉਹ ਕੰਡੀਸ਼ਨ ਅਸੀਂ ਐਗਜ਼ੈਂਪਟ ਕਰਾਵਾਂਗੇ।
ਇਹ ਇਕੱਲੇ ਜਿਹੜੇ ਆਂਗਣਵਾੜੀ ਜਿਹੜੇ ਵਰਕਰ ਆ, ਉਹੀ ਤੁਹਾਡੇ ਕਰ ਰਹੇ ਆ ਜਾਂ ਐਨ ਜੀ ਓਜ਼ ਦੀ ਵੀ ਤੁਸੀਂ ਸਹਾਇਤਾ ਲੈ ਰਹੇ ਹੋ ਇਹਦੇ ਵਿੱਚ?
ਦੇਖੋ ਜੀ, ਐਨ ਜੀ ਓਜ਼ ਵੀ ਜੇ ਗੱਲ ਕਰੀਏ ਪੰਜਾਬ ਦੀ ਤਾਂ ਐਨ ਜੀ ਓਜ਼ ਵੀ ਸਰਕਾਰ ਦੇ ਨਾਲ ਬਹੁਤ ਜ਼ਿਆਦਾ ਕੰਮ ਕਰ ਰਹੇ ਹੈ। ਜਿਹੜੀ ਮੈਂ ਬਿਰਧ ਆਸ਼ਰਮਾਂ ਦੀ ਗੱਲ ਕੀਤੀ ਹੈ, ਸਾਡੇ ਕੋਲ ਜਿੰਨੇ ਵੀ ਪੰਜਾਬ 'ਚ ਬਿਰਧ ਆਸ਼ਰਮ ਨੇ, ਇੱਕ ਟੋਟਲੀ ਸਾਡੇ ਕੋਲ ਗਵਰਨਮੈਂਟ ਬੇਸਡ ਹੈ, ਜਿਹੜੇ ਐਨ ਜੀ ਓ ਚਲਾਉਂਦੇ ਨੇ ਉਹਨਾਂ ਨੂੰ ਅਸੀਂ ਗ੍ਰਾਂਟਾਂ ਦਿੰਦੇ ਹਾਂ। ਸੋ ਉਹਨਾਂ ਸਾਰਿਆਂ ਨੂੰ ਅਸੀਂ ਨਾਲ ਲੈ ਲਿਆ। ਸੋ ਕਹਿ ਲਓ ਕਿ ਇੱਕ ਜੁਆਇੰਟ ਐਫਰਟ ਹੋਏਗੀ ਸਾਰਿਆਂ ਦੀ।
ਮੈਡਮ, ਕਿਉਂਕਿ ਬਾਕੀ ਡਿਪਾਰਟਮੈਂਟ ਨੇ ਛੁੱਟੀਆਂ ਰੱਦ ਕਰਤੀਆਂ ਆਪਣੀ ਮੁਲਾਜ਼ਮਾਂ ਦੀਆਂ, ਤੁਸੀਂ ਵੀ ਇਹਨਾਂ ਕੰਸਰਨ ਚ ਨਹੀਂ ਕੀਤੀਆਂ ਕਿਉਂਕਿ
ਆਂਗਣਵਾੜੀ ਸੈਂਟਰਾਂ 'ਚ ਅਸੀਂ ਛੁੱਟੀਆਂ ਕੀਤੀਆਂ ਹੋਈਆਂ, ਆਂਗਣਵਾੜੀ ਸੈਂਟਰ ਬੰਦ ਨੇ।
ਬੱਚਿਆਂ ਨੂੰ ਕੀਤੀਆਂ ਨੇ, ਆਂਗਣਵਾੜੀ
ਕੰਮ ਤਾਂ ਕਰ ਰਹੇ ਨੇ ਮੁਲਾਜ਼ਮ।
ਦੇਖੋ, ਵਰਕਰਸ ਵਰਕਰਸ ਨੇ ਤਾਂ ਸੇਵਾ ਕਰਨੀ ਹੈ।
ਵਰਕਰ ਤੇ ਹੈਲਪਰ ਕੰਮ ਕਰ ਰਹੇ ਨੇ।
ਬੱਚਿਆਂ ਨੂੰ ਅਸੀਂ ਬੱਚਿਆਂ ਨੂੰ ਛੁੱਟੀਆਂ ਕੀਤੀਆਂ, ਬੱਚਿਆਂ ਨੂੰ ਸੈਂਟਰਾਂ 'ਚ ਨਹੀਂ ਲੈ ਕੇ ਆਉਣਾ।